ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਵਿਧਾਇਕਾਂ ਨੂੰ ਹੁਣ ਲੋਕਾਂ ਦੇ ਤੇ ਕਿਸਾਨਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਤਾਂ ਅੱਤ ਦੀ ਗਰਮੀ, ਦੂਜੇ ਪਾਸੇ ਕਿਸਾਨਾਂ ਦਾ ਵਿਰੋਧ। ਤਾਂ ਇਸ ਅੱਤ ਦੀ ਗਰਮੀ ਦੇ ਵਿੱਚ ਹੁਣ ਦੇਖਿਆ ਜਾ ਰਿਹਾ ਕਿ ਮੰਤਰੀ ਅਤੇ ਵਿਧਾਇਕਾਂ ਦਾ ਗੁੱਸਾ ਵੀ ਥੋੜਾ ਗਰਮ ਹੁੰਦਾ ਨਜ਼ਰ ਆ ਰਿਹਾ। ਤਾਜ਼ੀਆਂ ਤਸਵੀਰਾਂ ਪਟਿਆਲਾ ਦੇ ਪਿੰਡ ਬਾਰਨ ਤੋਂ ਸਾਹਮਣੇ ਆਈਆਂ, ਜਦੋਂ ਨਸ਼ੇ ਦੇ ਵਿਰੁੱਧ ਛੇੜੇ ਯੁੱਧ ਦੇ ਤਹਿਤ ਮੰਤਰੀ, ਸਿਹਤ ਮੰਤਰੀ ਜਿਹੜੇ ਕਿ ਪਿੰਡ ਬਾਰਨ ਦੇ ਵਿੱਚ ਪਹੁੰਚਦੇ ਨੇ, ਤਾਂ ਇਸ ਦੌਰਾਨ ਕਿਸਾਨਾਂ ਦੇ ਵੱਲੋਂ ਜਿੱਥੇ ਵਿਰੋਧ ਕੀਤਾ ਜਾਂਦਾ, ਉੱਥੇ ਜੰਮ ਕੇ ਨਾਅਰੇਬਾਜ਼ੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਥੋੜੇ ਤਲਖੀ ਸੁਭਾਅ ਦੇ ਵਿੱਚ ਮੰਤਰੀ ਸਾਹਿਬ ਵੀ ਆ ਜਾਂਦੇ ਨੇ ਤੇ ਇਹਨਾਂ ਨੂੰ ਅਕਲ ਦੀ ਦਵਾਈ ਲੈਣ ਦੀ ਗੱਲ ਵੀ ਕਹਿ ਦਿੰਦੇ ਨੇ, ਜਿਸ ਦਾ ਵੀਡੀਓ ਸਾਹਮਣੇ ਆਇਆ ਤੇ ਇਸ ਤੋਂ ਬਾਅਦ ਜਿਹੜਾ ਕਿ ਉਹਨਾਂ ਨੇ ਬਿਆਨ ਵੀ ਦਿੱਤਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਦੂਜੇ ਪਾਸੇ ਜੋ ਉਹਨਾਂ ਦਾ ਜਬਰੀ ਇਹ ਜਿਹੜਾ ਕਿ ਮੋਰਚੇ ਇਹਨਾਂ ਦੇ ਚੁਕਵਾਏ ਗਏ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਤੋਂ, ਉਸ ਤੋਂ ਬਾਅਦ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਉਹਨਾਂ ਦਾ ਗੁੱਸਾ ਵਧਦਾ ਜਾ ਰਿਹਾ ਤੇ ਜਿੱਥੇ ਵੀ ਮੰਤਰੀ ਤੇ ਵਿਧਾਇਕ ਜਾਂਦੇ ਨੇ, ਉਹਨਾਂ ਦਾ ਜੱਬ ਦੱਬ ਕੇ ਜਿਹੜਾ ਕਿ ਵਿਰੋਧ ਉਹ ਕੀਤਾ ਜਾ ਰਿਹਾ, ਤਾਂ ਉਹਨਾਂ ਨੂੰ ਤਿੱਖੇ ਜਿਹੜੇ ਕਿ ਸਵਾਲ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦੇ ਹੁਣ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਸਿਹਤ ਮੰਤਰੀ ਸਾਹਿਬ ਨੂੰ ਜਿਹੜਾ ਕਰਨਾ ਪਿਆ। ਆਓ ਇਹਨਾਂ ਵੀਡੀਓ ਦੇ ਉੱਤੇ ਨਜ਼ਰ ਮਾਰਦੇ ਹਾਂ ਤੇ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਗਰਮੋ ਗਰਮੀ ਦਾ ਮਾਹੌਲ ਜਿਹੜਾ ਕਿ ਹੋ ਜਾਂਦਾ। ਤੇ ਇਸ ਇਸ ਪ੍ਰਦਰਸ਼ਨ ਦੇ ਵਿੱਚ, ਇਸ ਵਿਰੋਧ ਦੇ ਵਿੱਚ ਇੱਕ ਕਿਸਾਨ ਬੀਬੀਆਂ ਵੀ ਸ਼ਾਮਲ ਸੀ ਤੇ ਕਿਸਾਨ ਬੀਬੀਆਂ ਨੇ ਵੀ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ ਤੇ ਉਸ ਤੋਂ ਬਾਅਦ ਥੋੜਾ ਗਰਮ ਸੁਭਾਅ ਦੇ ਵਿੱਚ ਸਿਹਤ ਮੰਤਰੀ ਸਾਹਿਬ ਆ ਜਾਂਦੇ ਨੇ। ਤਾਂ ਆਓ ਨਜ਼ਰ ਮਾਰਦੇ ਹਾਂ ਵੀਡੀਓ ਤੇ ਤੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ। ਜਿਸ ਤਰੀਕੇ ਦੇ ਲਗਾਤਾਰ ਪੰਜਾਬ ਦੇ ਵਿੱਚ ਹਾਲਾਤ ਬਣਦੇ ਜਾ ਰਹੇ ਨੇ, ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਜਿਹੜਾ ਕਿ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਪਿੰਡਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਮ ਦੇ ਉੱਤੇ ਜਦੋਂ ਪ੍ਰੋਗਰਾਮ ਉਲੀਕੇ ਜਾਂਦੇ ਨੇ, ਤਾਂ ਉੱਥੇ ਮੰਤਰੀ ਸਾਹਿਬ ਜਾਂ ਫਿਰ ਵਿਧਾਇਕ ਪਹੁੰਚਦੇ ਨੇ, ਜਿਨ੍ਹਾਂ ਨੂੰ ਕਿ ਵਿਰੋਧ ਦਾ ਸਾਹਮਣਾ ਉਹ ਕਰਨਾ ਪੈ ਰਿਹਾ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ ਤੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।
ਨਾ ਨਾ, ਮੈਂ ਕਹਿੰਦਾ ਮਾਈਕ ਤੇ ਕਰੋ ਜੀ, ਆ ਜਾਓ। ਇੱਥੇ ਬੈਠੋ, ਤੁਹਾਨੂੰ ਤੁਹਾਡੇ ਲਈ ਕੁਰਸੀਆਂ ਰੱਖੀਆਂ ਭੈਣ ਮੇਰੀ, ਆ ਜਾਓ। ਪੰਜ ਬੰਦੇ ਬਹਿ ਜਾਓ, ਬਾਕੀ ਸਾਡੇ ਸਾਡੇ ਵਾਲੇ ਵੀ ਖੜੇ ਆ, ਤੁਸੀਂ ਵੀ ਖੜੇ ਜਾਓ। ਆ ਲਓ, ਪਹਿਲਾਂ ਤੁਸੀਂ ਆਪਣੇ ਸ-
ਬਹਿ ਜਾਓ ਜੀ, ਬਹਿ ਜਾਓ, ਬੈਠ ਜਾਓ ਬੇਟੇ, ਬੈਠ ਜਾਓ।
ਬੇਬੇ ਤੂੰ ਇੱਧਰ ਆ ਜਾ, ਤੂੰ ਇੱਧਰ ਆ ਜਾ, ਪਿੱਛੇ ਨਹੀਂ ਨਹੀਂ ਬਹਿ ਜਾਂਦੇ ਮੂਹਰੇ, ਪਿੱਛੇ ਆ ਜਾ, ਇੱਧਰ ਕਿਸਾਨਾਂ ਦੇ। ਬੇਬੇ ਆ ਜਾ, ਉੱਧਰ ਆ ਜਾ।
ਬਾਬੇ।
ਸੋ ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਅਸੀਂ ਜਥੇਬੰਦੀ ਵੱਲੋਂ ਡਾਕਟਰ ਸਾਹਿਬ ਨੂੰ ਕੁਝ ਸਵਾਲ ਕਰਨੇ ਆ, ਮੇਰਾ ਸਭ ਤੋਂ ਪਹਿਲਾ ਸਵਾਲ ਆ ਬੀਕੇਯੂ ਏਕਤਾ ਉਗਰਾਹਾਂ ਜਥੇਬੰਦੀ ਤੋਂ ਆ ਜੀ, ਬਲਾਕ ਪਟਿਆਲਾ ਟੂ। ਤੇ ਬੇਨਤੀ ਆ ਕਿ ਸਵਾਲ ਕਰਨੇ ਆ ਡਾਕਟਰ ਸਾਹਿਬ ਨੂੰ ਵੀ ਬੇਨਤੀ ਆ, ਪ੍ਰਸ਼ਾਸਨ ਨੂੰ ਵੀ, ਸਵਾਲ ਸਿੱਧੇ ਹੋਣੇ ਆ, ਆਪਾਂ ਫਿਰ ਕੋਈ ਗੁੱਸੇ ਗਿੱਲੇ ਵਾਲੀ ਗੱਲ ਨਾ ਰੱਖੀਏ। ਸਭ ਤੋਂ ਪਹਿਲੀ ਗੱਲ ਸਭ ਤੋਂ ਪਹਿਲੀ ਗੱਲ ਇਹ ਆ ਡਾਕਟਰ ਸਾਹਿਬ, ਬੇਨਤੀ ਤੁਹਾਨੂੰ,
ਵੀਰ ਜੀ ਸਾਰੇ ਮੈਂ ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ ਜੀ, ਬਹਿ ਜਾਓ।
ਕਿ ਤੁਸੀਂ ਆਓ ਉਰੇ।
ਸਾਰੇ ਅੱਗੇ ਬਹਿ ਜਾਓ ਬਾਪੂ, ਬਹਿ ਜਾਓ। ਆ ਕੁਰਸੀ ਲਾਈ ਹੈ ਤੁਹਾਡੇ ਵਾਸਤੇ। ਬਹਿ ਜਾ ਬੇਬੇ ਤੂੰ। ਬਹਿ ਜਾਓ ਜੀ, ਬਹਿ ਜਾਓ, ਕੁਰਸੀ ਲਾਈ ਬੈਠੋ ਬਾਪੂ, ਬੈਠੋ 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 ਜੀ, ਬੈਠੋ ਬੈਠੋ। ਆ ਜਾਓ ਛੋਟੇ ਵੀਰ, ਆ ਜਾਓ ਉਹਨਾਂ ਨੂੰ। ਗੱਲ ਕਰਨ ਸੀ ਵੀਰੇ ਮੈਂ। ਕੋਈ ਗੱਲ ਨਹੀਂ, ਗੱਲ ਕਰ ਲਿਓ, ਬਹਿ ਜਾਓ।
ਸਭ ਤੋਂ ਪਹਿਲੀ ਬੇਨਤੀ ਹੈ ਕਿ ਡਾਕਟਰ ਸਾਹਿਬ ਤੁਸੀਂ ਉਰੇ ਪਹੁੰਚੇ, ਸਭ ਤੋਂ ਪਹਿਲਾਂ ਨਾਰਾ ਲੱਗਿਆ ਇਨਕਲਾਬ ਜਿੰਦਾਬਾਦ। ਅਸੀਂ ਵੀ ਤੁਹਾਡੇ ਨਾਲ ਲਾਉਣ ਨੂੰ ਤਿਆਰ ਆ ਇਨਕਲਾਬ ਜਿੰਦਾਬਾਦ, ਪਰ ਸਵਾਲ ਇਹ ਆ ਕਿ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੀ ਸਰਕਾਰ ਸਾਮਰਾਜਵਾਦ ਮੁਰਦਾਬਾਦ ਕਿਉਂ ਨਹੀਂ ਕਹਿੰਦੀ ਜੀ? ਤੁਸੀਂ ਨਾਰਾ ਲਾਓ ਜੀ, ਨਾਰਾ ਲਾਓ ਸਾਮਰਾਜਵਾਦ ਮੁਰਦਾਬਾਦ ਦਾ ਜੀ।
ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਮੈਂ ਤਾਂ ਹਮੇਸ਼ਾ ਲਵਾਨਾ।
ਇਹ ਪੰਡਾਲਾਂ 'ਚ ਤੁਸੀਂ ਉਹਨੇ ਲਵਾਇਆ ਕਰੋ ਜੀ।
ਮੈਂ ਲਵਾਨਾ, ਹਰ ਥਾਂ ਤੇ ਲਵਾਨਾ।
ਦੂਜੀ ਬੇਨਤੀ ਤੇ ਦੂਜਾ ਸਵਾਲ ਸਾਡਾ ਕਿ ਹਾਂ ਚਲੋ, ਪਹਿਲਾ ਸਵਾਲ ਸਾਡਾ ਇਹ ਆ ਕਿ ਚੌਂਕੇ ਪਿੰਡ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤੁਸੀਂ ਸ਼ਾਇਦ ਜਾਣਕਾਰੀ ਦੇ ਵਿੱਚ ਹੋਵੋਗੇ ਕਿ ਉੱਥੇ ਟੀਚਰਾਂ ਦੇ ਉੱਤੇ ਤਸ਼ੱਦਦ ਹੋਇਆ, ਨਾਲ ਜਥੇਬੰਦੀ ਵੀ ਬੈਠੀ ਸੀ, ਪ੍ਰੈਗਨੈਂਟ ਸਾਡੀਆਂ ਭੈਣਾਂ ਦੇ ਢਿੱਡਾਂ 'ਚ ਲੱਤਾਂ ਮਾਰੀਆਂ ਗਈਆਂ, ਤੇਰਾਂ ਮਹੀਨੇ ਦੀ ਬੱਚੀ ਨੂੰ ਦੋ ਦਿਨ ਦੇ ਲਈ ਜੇਲ੍ਹ ਦੇ ਵਿੱਚ ਰੱਖਿਆ ਗਿਆ, ਉਹਨੂੰ ਫੀਵਰ ਹੋਣ ਤੇ ਦਵਾਈ ਨਹੀਂ ਦਈ ਗਈ। ਕਾਰਨ ਕੀ ਸੀ? ਉੱਥੇ ਬਠਿੰਡੇ ਦੇ ਡੀਸੀ ਸਾਹਿਬ ਨੇ ਬਕਾਇਦਾ ਉੱਥੇ ਜਿਹੜੀ ਆਦਰਸ਼ ਸਕੂਲ ਦੀ ਮੈਨੇਜਮੈਂਟ ਦੇ ਬਾਰੇ ਇਨਕੁਆਇਰੀ ਵੀ ਹੋਈ, ਉਹਦੇ ਵਿੱਚ ਵੀ ਮੈਨੇਜਮੈਂਟ ਗਲਤ ਸਾਬਤ ਹੋਈ ਸੀ, ਪਰ ਫਿਰ ਵੀ ਸਰਕਾਰ ਨੇ ਟੀਚਰਾਂ ਤੇ ਤਸ਼ੱਦਦ ਕਰਿਆ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਇਹ ਪੁਲਿਸ ਰਾਜ ਸਥਾਪਿਤ ਕਰਨਾ ਚਾਹੁੰਦੀ ਆ? ਇਹਨਾਂ ਤਸ਼ੱਦਦ ਇਹਨਾਂ ਸਕੂਲਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਲਗਾਤਾਰ ਖਾਣੇ ਖਾ ਰਿਹਾ, ਉਹਨਾਂ ਤੇ ਕਾਰਵਾਈ ਕਦੋਂ ਕਰੂਗੀ ਤੇ ਸਾਡੇ ਡੰਡੇ ਮਾਰਨ ਤੋਂ ਕਦੋਂ ਬੰਦ ਕਰਨਗੇ ਜੀ?
ਦੇਖੋ, ਤੁਸੀਂ ਕਿਸਾਨ ਯੂਨੀਅਨ ਦੇ ਲੀਡਰ ਸੀ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪਹਿਲਾਂ ਤੁਸੀਂ ਜਿਹੜੇ ਕਿਸਾਨੀ ਮਸਲੇ ਨਾਲ ਸੰਬੰਧਿਤ ਹੈ, ਮੈਂ ਉਹਨਾਂ ਸਵਾਲਾਂ ਦੇ ਜਵਾਬ ਦੇਵਾਂਗਾ। ਤੁਸੀਂ ਮੇਰੇ ਕੋਲੋਂ ਕਿਸੇ ਇੰਸੀਡੈਂਸ ਬਾਰੇ, ਤੁਸੀਂ ਕਿਸੇ ਵੀ ਮਸਲੇ ਤੇ ਮੇਰੇ ਤੋਂ ਸਵਾਲ ਪੁੱਛ ਸਕਦੇ ਹੋ, ਮੈਂ ਉਹਦੀ ਜਾਣਕਾਰੀ ਲੈ ਕੇ ਫਿਰ ਤੁਹਾਨੂੰ ਜਵਾਬ ਦੇ ਦਾਂਗਾ ਉਹਦਾ। ਲੇਕਿਨ ਅੱਜ ਜਿਹੜਾ ਹੈਗਾ, ਤੁਸੀਂ ਜਿਹੜੇ ਕਿਸਾਨੀ ਨਾਲ ਸੰਬੰਧਿਤ ਹੈ, ਜੋ ਮਰਜ਼ੀ ਸਵਾਲ ਪੁੱਛੋ।
ਤੁਸੀਂ ਸਰ
ਮੈਂ
ਤੁਸੀਂ ਇਹ ਕਿਸੇ ਗੱਲ ਸੁਣੋ, ਬਹਿ ਜਾਓ ਜਰਾ, ਬਹਿ ਜਾਓ ਜਰਾ।
ਤੁਸੀਂ ਹੁਣ ਨਾਰਾ ਲਾਇਆ ਜੀ ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ, ਉਹ ਮੁਲਾਜ਼ਮ ਸੀ ਟੀਚਰ ਜੀ?
ਮੈਂ ਬਿਲਕੁਲ ਠੀਕ ਹੈ ਜੀ। ਤੁਸੀਂ ਪਹਿਲਾਂ ਮੈਂ ਕੀ ਕਿਹਾ ਸੀ?
ਮੁਲਾਜ਼ਮ ਸੀ।
ਪਹਿਲਾਂ ਕਿਸਾਨ, ਫਿਰ ਮਜ਼ਦੂਰ,
ਮਜ਼ਦੂਰ, ਮੁਲਾਜ਼ਮ। ਫਿਰ ਤੁਸੀਂ ਮੁਲਾਜ਼ਮਾਂ ਨੂੰ ਪਿੱਛੇ ਰੱਖਦੇ ਹੋ ਸਰ?
ਯਾਰ ਸੁਣ ਲਓ ਗੱਲ, ਗੱਲ ਸੁਣ ਲਓ ਇੱਕ ਮਿੰਟ।
ਉਹ ਦੋ ਮਿੰਟ।
ਫਿਰ ਦੁਕਾਨਦਾਰ, ਫਿਰ ਮੁਲਾਜ਼ਮ, ਇਹਨਾਂ ਸਾਰਿਆਂ ਨੇ ਤੁਹਾਡਾ ਉੱਥੇ ਜਿਹੜਾ ਸਾਥ ਦਿੱਤਾ ਸੀਗਾ। ਜੇ ਤੁਸੀਂ ਇੱਦਾਂ ਸਵਾਲ ਪੁੱਛਣੇ ਆ ਨਾ ਜੀ, ਮੇਰਾ ਤੁਹਾਨੂੰ ਸਵਾਲ ਹੈ, ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਖੜੇ ਸੀ, ਰਾਜੇਵਾਲ ਖੜੇ ਸੀ, ਠੀਕ ਹੈ ਜੀ, ਰਾਜੇਵਾਲ ਸਾਹਿਬ ਉੱਥੇ ਖੜੇ ਸੀ, ਡਾਕਟਰ ਦਰਸ਼ਨਪਾਲ ਉੱਥੇ ਖੜੇ ਸੀ, ਡਕੌਂਦੇ ਵਾਲੇ ਉੱਥੇ ਖੜੇ ਸੀ, ਸਾਰੀ ਲੀਡਰ ਖੜੀ ਹੋਈ ਸੀ। ਉਹ ਕਿਹੜੇ ਕਿਸਾਨ ਲੀਡਰ ਸੀ ਜਿਹੜੇ ਲੈ ਕੇ ਲਾਲ ਕਿਲੇ 'ਚ ਵੜ ਕੇ ਸੀ, ਸਾਡੇ ਧੀਆਂ ਪੁੱਤ ਮਰਵਾਤੇ ਸੀ ਉਹਨਾਂ ਨੇ? ਤੁਸੀਂ ਉਹਨਾਂ ਦੇ ਨਾਲ ਰਲਦੇ, ਉਹਨਾਂ ਨੂੰ ਤੁਸੀਂ ਕੀ ਕੀਤਾ?
ਉਗਰਾਹਾਂ ਬੜੀ ਨਹੀਂ
ਤੁਸੀਂ ਕੀ ਕੀਤਾ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮਾਈਕ ਦੇਵੋਗੇ ਜੀ?
ਹੁਣ ਤੱਕ
ਬਾਕੀ
ਜਵਾਬ ਦਿੰਦੇ ਜੀ ਤੁਹਾਡੇ।
ਜਵਾਬ ਹੈ ਜੀ, ਜਵਾਬ।
ਸੁਣ ਲਓ ਗੱਲ, ਹੁਣ ਸੁਣੋ, ਹੁਣ ਸੁਣੋ, ਹੁਣ ਸੁਣੋ, ਹੁਣ ਸੁਣੋ।
ਜਵਾਬ ਦੇਣ ਦਾ ਅਧਿਕਾਰ ਦਿਓ ਜੀ ਸਾਨੂੰ।
ਉਹ ਉਜਾਗਰ ਸਿੰਘ ਉਗਰਾਹਾਂ ਮੇਰਾ ਭਰਾ ਆ, ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਹੁੰਦੀ ਹੈ। ਜਿਹੜਾ ਕੰਮ ਕਹਿੰਦੇ ਆ ਮੈਂ ਕਰਾ ਕੇ ਦਿੰਦਾ। ਰਾਜੇਵਾਲ ਜੀ ਨਾਲ ਮੇਰੀ ਲਗਾਤਾਰ ਟੈਲੀਫੋਨ ਤੇ ਗੱਲ ਹੁੰਦੀ ਹੈ। ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਹੈ, ਉਹ ਤੋਂ ਵਧੀਆ ਲੀਡਰ ਨਹੀਂ ਮਿਲ ਸਕਦਾ ਤੁਹਾਨੂੰ। ਤੁਸੀਂ ਉਹਨਾਂ ਨੂੰ ਪਾਸੇ ਕਰਤਾ, ਤੁਸੀਂ ਉਹਨਾਂ ਨੂੰ ਪਾਸੇ ਕਰਤਾ ਇਹਨਾਂ ਦਾ ਸਾਥ ਦੇ ਕੇ, ਜਿਹੜੇ ਲਾਲ ਕਿਲੇ ਵਾਲੇ ਸੀ ਜਿਹਨਾਂ ਨੇ ਸਾਡੇ ਬੱਚੇ ਮਰਵਾਏ।
ਸਰ, ਜਵਾਬ
ਤੁਸੀਂ ਕਿਸਾਨੀ ਦਾ ਸਵਾਲ ਪੁੱਛੋ।
ਲਿਆਓ ਮਾਈਕ ਤਾਂ ਦਿਓ ਜੀ।
Sir mic.
ਇੱਕ ਬੰਦੇ ਨੂੰ ਮਿਲੇਗਾ ਮਾਈਕ, ਸਾਰਿਆਂ ਨੂੰ ਨਹੀਂ ਮਿਲੇਗਾ। ਇੱਕ ਦੂਜਾ ਬੰਦਾ ਦੱਸ ਦਿਓ, ਦੋ ਬੰਦੇ ਨੂੰ।
ਦੋ ਦੋ ਬੰਦੇ ਦੱਸੇ ਪਏ ਨੇ ਸਰ।
ਹਾਂਜੀ,
ਦੋ ਬੰਦੇ, ਪੰਜ ਬੰਦਿਆਂ ਦੇ ਨਾਮ ਲਿਖਾਏ ਸੀਗੇ ਜੀ ਪ੍ਰਸ਼ਾਸਨ।
ਦੂਜਾ ਕੌਣ ਹੈ ਬਤਾਓ?
ਇਹੀ ਨੇ ਸਰ।
ਪੁੱਛ- ਪੁੱਛੋ, ਸਵਾਲ ਪੁੱਛੋ, ਕਿਸਾਨੀ ਬਾਰੇ ਪੁੱਛ ਸਕਦੇ ਹੋ।
ਪਹਿਲਾਂ ਤੁਹਾਡੇ ਸਵਾਲ ਦਾ ਜਵਾਬ ਦੇ ਦਈਏ ਜੀ।
ਪਹਿਲਾਂ ਜਵਾਬ ਦਿਓ।
ਇੱਕ ਮਿੰਟ, ਦੋ ਮਿੰਟ ਜੀ, ਕੋਈ ਫਾਲਤੂ ਗੱਲ ਨਹੀਂ ਹੋ ਰਹੀ। ਇੱਕ ਮਿੰਟ ਜੀ,
ਫਾਲਤੂ ਗੱਲ ਕਿਹੜੀ ਕਰੀ ਆ ਬਾਬਾ ਜੀ? ਇਹਨਾਂ ਨੂੰ ਚੁੱਪ ਕਰਾਓ ਜੀ ਪਹਿਲਾਂ।
ਦੋ ਮਿੰਟ,
ਆਹ ਦੇਖੋ ਜੀ। ਹਾਂਜੀ ਬਾਪੂ ਜੀ, ਹੁਣ ਦੱਸੋ।
ਦੋ ਮਿੰਟ ਗੁਰਵੀਰ, ਦੋ ਮਿੰਟ, ਦੋ ਮਿੰਟ ਮੈਡਮ।
ਮੈਂ ਜਾਣਦਾ ਜੀ।
ਚਲੋ ਕੋਈ ਗੱਲ ਨਹੀਂ ਜੀ। ਆ ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਨੂੰ ਮੀਟਿੰਗ ਦਿੱਤੀ ਸੀਗੀ ਜੀ ਮਾਰਚ ਦੇ ਵਿੱਚ, ਤੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਕੋਲ ਅਠਾਰਾਂ ਮੰਗਾਂ ਦਾ ਮੰਗ ਪੱਤਰ ਲੈ ਕੇ ਗਏ ਸੀਗੇ ਕਿਸਾਨ ਜੀ।
ਆਰਾਮ ਨਾਲੇ ਆ ਜੀ, ਆਰਾਮ ਨਾਲੇ।
ਤੇ ਉਹਨਾਂ ਤੋਂ ਪਹਿਲਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਖੁੱਲਾ ਟਾਈਮ? ਉਹਨਾਂ ਨੇ ਕਿਹਾ ਖੁੱਲਾ ਟਾਈਮ ਆ। ਉਹਨਾਂ ਦੇ ਵਿੱਚੋਂ ਅੱਠ ਮੰਗਾਂ ਦੇ ਉੱਪਰ ਪੂਰੀ ਵਿਸਥਾਰ ਦੇ ਨਾਲ ਚਰਚਾ ਹੋਈ। ਉਸ ਤੋਂ ਬਾਅਦ ਜਦੋਂ ਨੌਵੀਂ ਮੰਗ ਤੇ ਆਉਣ ਲੱਗੇ, ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਅੱਖਾਂ ਦਾ ਅਪਾਇੰਟਮੈਂਟ ਲਿਆ ਹੋਇਆ, ਮੈਂ ਜਾਣਾ। ਚਲੋ ਜਥੇਬੰਦੀਆਂ ਨੇ ਇਹ ਵੀ ਕਹਿਤਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਜਾ ਨਾ ਜਾ ਸਕਦੇ ਹੋ, ਜੇ ਕੋਈ ਪਿੱਛੇ ਆਪਣੇ ਖੇਤੀਬਾੜੀ ਮੰਤਰੀ ਸੀਗੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਫਿਰ ਉਹਨਾਂ ਨੇ ਇਹੀ ਪੁੱਛਿਆ ਵੀ ਧਰਨੇ ਦਾ ਕੀ ਕਰਨਾ ਜਿਹੜਾ ਪੰਜ ਮਾਰਚ ਤੋਂ ਲੱਗਣਾ ਸੀਗਾ। ਉਹ ਉੱਠ ਕੇ ਗਏ ਨੇ, ਕਹਿੰਦੇ ਜੋ ਕਰਨਾ ਕਰ ਲਓ। ਫਿਰ ਮੀਡੀਆ ਦੇ ਵਿੱਚ ਆ ਕੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿਆ ਵੀ ਜਥੇਬੰਦੀ ਦੇ ਜਿਹੜੀਆਂ ਮੰਗਾਂ ਸੀਗੀਆਂ ਉਹ ਸੈਂਟਰ ਨਾਲ ਸੀਗੀਆਂ। ਸਰ, ਅਠਾਰਾਂ ਮੰਗਾਂ ਦਾ ਮੰਗ ਪੱਤਰ ਸੀਗਾ, ਅਠਾਰਾਂ ਦੀਆਂ ਅਠਾਰਾਂ ਅਸੀਂ ਗਿਣਾ ਸਕਦੇ ਹਾਂ। ਉਹਨਾਂ ਦੇ ਵਿੱਚੋਂ ਪਹਿਲੀ ਗੱਲ ਸੀਗੀ ਜਿਹੜੇ ਆਪਣਾ ਨਹਿਰੀ ਪਾਣੀ ਦੀ, ਜਿਹੜੇ ਆਵਾਰਾ ਪਸ਼ੂ ਫਿਰਦੇ ਨੇ, ਜਿਹੜੀਆਂ ਜ਼ਮੀਨਾਂ ਦੇ ਉੱਪਰ ਹੁਣ ਜਬਰੀ ਸਰਕਾਰ ਕਬਜ਼ੇ ਕਰ ਰਹੀ ਆ, ਸਾਡੀ ਝੋਨੇ ਦੀ ਫਸਲ ਸਰਕਾਰ ਨੇ ਆਪ ਛੱਬੀ ਝੋਨਾ ਲਗਵਾ ਕੇ ਜਿਹੜਾ ਰੂਲਿਆ ਤੇ ਕਾਟਾਂ ਲੱਗੀਆਂ, ਉਹਨਾਂ ਦਾ ਨਹੀਂ ਅੱਜ ਤੱਕ ਜਵਾਬ ਦਿਆ। ਉਸ ਤੋਂ ਬਾਅਦ ਹੁਣ ਬੀਬੀਐਮਬੀ ਬੋਰਡ ਬਾਰੇ ਭਗਵੰਤ ਮਾਨ ਸਾਹਿਬ ਨੇ ਉੱਥੇ ਜਾ ਕੇ ਬੋਲਿਆ ਵੀ ਹੁਣ ਜਥੇਬੰਦੀਆਂ ਕਿੱਥੇ ਨੇ। ਸਰ, ਜਦੋਂ ਬੀਬੀਐਮਬੀ ਬੋਰਡ ਟੁੱਟਿਆ, ਉਸ ਤੋਂ ਬਾਅਦ ਜਥੇਬੰਦੀਆਂ ਚੰਡੀਗੜ੍ਹ ਵੀ ਗਈਆਂ ਤੇ ਇਸੇ ਸਰਕਾਰ ਨੇ ਉਹਨਾਂ ਤੇ ਲਾਠੀ ਚਾਰਜ ਕਰਿਆ ਜਦੋਂ ਟੁੱਟਣ ਦੇ ਵਿਰੋਧ ਦੇ ਵਿੱਚ। ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ, ਉਹਨਾਂ ਦੇ ਮੀਡੀਆ ਦੀਆਂ ਰਿਪੋਰਟਸ ਵੀ ਹੈਗੇ ਨੇ, ਉਹ ਵੀ ਹੈਗੀਆਂ ਨੇ। ਉਸ ਤੋਂ ਬਾਅਦ ਹੁਣ ਅੱਜ ਵੀ ਸਰਕਾਰ ਆ ਜਿਹੜੀ ਉਹ ਬੀਬੀਐਮਬੀ ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਹੈ, ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ, ਲਾਠੀ ਚਾਰਜ ਕਰਦੀ ਆ, ਉਹਨਾਂ ਨੂੰ ਉਠਾ ਦਿੰਦੇ ਆ। ਕਿਉਂ ਸਰਕਾਰ ਧਰਨੇ ਲਾ ਸਕਦੀ ਆ, ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ? ਤੇ ਜਿਹੜਾ ਤੁਹਾਨੂੰ ਇੱਕ ਸਵਾਲ ਉਹਦਾ ਮੈਂ ਜਵਾਬ ਦੇ ਦਾਂ ਜੀ। ਲਾਲ ਕਿਲੇ ਤੇ ਜਿਹੜੇ ਗਏ ਸੀਗੇ ਉਹ ਉਗਰਾਹਾਂ ਜਥੇਬੰਦੀ ਨਹੀਂ ਗਈ ਸੀਗੀ,
ਸੁਣਦਾ ਨਹੀਂ ਤੂੰ ਗੱਲ ਨੂੰ?
ਹਾਂਜੀ।
ਮੈਂ ਤੈਨੂੰ ਹੋਰ ਕੀ ਕਹਿ ਰਿਹਾ ਵੀ ਉੱਥੇ ਖੜੇ ਸੀ, ਰੋਕ ਰਿਹਾ ਸੀ, ਨਹੀਂ ਰੁਕਿਆ ਉਹਦੇ ਕਹੇ ਤੇ?
ਸਰ, ਅਸੀਂ ਆਪ ਅੱਗੇ ਸੀਗੇ ਜੀ, ਅਸੀਂ ਆਪ ਲੋਕਾਂ ਨੂੰ ਰੋਕ ਕੇ ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਥੇਬੰਦੀ।
ਕਾਕਾ, ਤੂੰ ਕਿੱਥੇ ਅੱਗੇ ਸੀ? ਮੈਂ ਛੱਬੀ ਐਂਬੂਲੈਂਸ ਲੈ ਖੜਾ ਹੋਇਆ ਸੀ ਦੂਜੇ ਪਾਸੇ, ਮੈਂ ਆਪਣੀ ਅੱਖਾਂ ਨਾਲ ਦੇਖਿਆ।
ਸਰ ਜੀ, ਸਾਡੇ ਕੋਲ ਵੀਡੀਓ ਨੇ, ਅੱਜ ਕੱਢ ਕੇ ਦਿਖਾ ਦੇਣਾ, ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ।
ਤੇਰੇ ਕੋਲ ਤੇ ਕਿੰਨੀਆਂ ਕਿੰਨੀਆਂ ਵੀਡੀਓ ਤੇਰੇ ਕੋਲ ਹੈ, ਉਸ ਤੋਂ ਦਸ ਗੁਣਾ ਵੀਡੀਓ ਮੇਰੇ ਕੋਲ ਹੈ।
ਚਲੋ ਆਹ ਜਿਹੜਾ ਮੁੱਖ ਮੰਤਰੀ ਵਾਲਾ ਅਠਾਰਾਂ ਮੰਗਾਂ ਦਾ।
ਇੱਕ ਮਿੰਟ ਛੱਡ, ਤੂੰ ਆਪਦੀ ਗੱਲ ਕਰ, ਕਿੰਨੀ ਦੇਰ ਰਿਹਾ ਸੀ ਤੂੰ ਬਾਰਡਰ ਤੇ?
ਸਰ, ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੀਆਂ।
ਉਹ ਤੂੰ ਕਿੰਨੀ ਦੇਰ ਰਿਹਾ ਸੀ, ਆਪਣੀ ਗੱਲ ਕਰ।
ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਵਤੀਰਾ ਹੈ ਜੀ, ਇਹ ਸਿਹਤ ਮੰਤਰੀ ਦਾ ਵਤੀਰਾ, ਸਾਨੂੰ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ।
ਆਹ ਦੇਖੋ ਜੀ, ਮੰਤਰੀ ਸਾਹਿਬ ਗੱਲ ਕਿਵੇਂ ਕਰ ਰਹੇ ਨੇ, ਆਹ ਦੇਖੋ।
ਇੱਕ ਮਿੰਟ, ਅਠਾਰਾਂ ਦਿਨ ਮੈਂ ਰਹਿ ਕੇ ਆਇਆ, ਮੇਰੀ ਗੱਲ ਸੁਣੋ, ਅਠਾਰਾਂ ਦਿਨ ਮੈਂ ਰਹਿ ਕੇ ਆਇਆ ਜੀ ਉੱਥੇ।
ਦੇ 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 ਮਾਈਕ, ਚਲੋ।
ਜਿਹੜਾ ਜਿਹੜਾ ਬੰਦਾ ਅਠਾਰਾਂ ਦਿਨ ਰਹਿ ਕੇ ਆਇਆ, ਉਹ ਜਿਹੜਾ ਤੇਰਾਂ ਮਹੀਨੇ ਰਹਿ ਕੇ ਆਇਆ ਉਹਨੂੰ ਬਹੁਤ ਸ਼ਾਬਾਸ਼, ਬਹੁਤ ਬਹਾਦਰੀ ਹੈ ਤੁਹਾਡੀ।
ਆਹ ਦੇਖੋ, ਮੁਰਦਾਬਾਦ, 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 ਮੁਰਦਾਬਾਦ,
ਆਹੀ ਕੁਛ ਕਰਨਾ ਆਉਂਦਾ ਤੁਹਾਨੂੰ, ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ। ਸਾਰੀ ਦੁਨੀਆ ਦੇਖ ਰਹੀ ਹੈ, ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ, ਪੰਜਾਬ ਦੇ ਰਸਤੇ ਬੰਦ ਕਰੋਗੇ। ਅਕਲ ਦੀ ਦਵਾਈ ਭਾਈ ਲਓ ਕੋਈ ਮੇਰੇ ਕੋਲੋਂ। ਤੇ ਦੇਖੋ ਭਰਾ, ਮੈਂ ਤੁਹਾਡੇ ਸਾਹਮਣੇ ਗੱਲ ਨਹੀਂ ਕੀਤੀ ਹੈ।
ਮੁਰਦਾਬਾਦ,
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਮੁਰਦਾਬਾਦ, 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 ਮੁਰਦਾਬਾਦ,
ਵਾਹਿਗੁਰੂ ਜੀ ਕਾ ਖਾਲਸਾ,
ਮੁਰਦਾਬਾਦ।
ਫਤਿਹ। ਵਾਹਿਗੁਰੂ ਜੀ ਕਾ ਭਰਾ ਮੇਰੇ ਵੱਲੋਂ ਜਿਹੜਾ ਪੰਜਾਬ ਅਠਾਰਾਂ ਦਿਨ ਵਾਸਤੇ ਉੱਥੇ ਰਿਹਾ, ਉਹ
ਪੰਜਾਬ ਸਰਕਾਰ ਮੁਰਦਾਬਾਦ।
ਖਲੋਤੇ ਰਿਹਾ, ਦੋਵਾਂ ਨੂੰ ਖਲੋਤਾ ਰਿਹਾ।
ਯਾਰ ਮੇਰੇ ਤੇ ਕਹੇ ਤੇ ਥੋੜੀ ਹੁੰਦਾ ਯਾਰ, ਮੇਰੇ ਕਹੇ ਤੇ ਹੁੰਦਾ।